ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਤਾਜੀ ਸੂਈ ਆ, ਗੱਬਣਾ ਨੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ। ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਵਧੀਆ ਚਾਹੀਦਾ ਵੀਰ ਜੀ। ਨਾ ਭਾਜੀ ਮੇਰਾ ਹਰਮਨ ਜੇ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਆ ਆਪਣਾ ਪਿੰਡ।
ਫੋਨ ਨੰਬਰ ਵੀਰੇ?
8264142131 ਭਾਜੀ।
ਠੀਕ ਆ। ਤਾਂ ਵੀਰੇ ਆਪਣੇ ਕੋਲੇ ਅੱਜ ਆ ਗਏ ਚੰਗੇ ਪਸ਼ੂ ਝੋਟੀਆਂ ਫਿਰ।
ਹਾਂਜੀ ਭਾਜੀ। ਨਗੀਨੇ ਹੀ ਲਿਆਂਦੇ ਵਾਲੇ ਭਾਜੀ।
ਤਾਂ ਕਿਹੜੀ ਕੱਲ ਹੋਈ ਅਪਲੋਡ?
ਛੋਟੇ ਛੋਟੇ ਮੁੱਲ ਭਾਜੀ, ਪਹਿਲੇ ਫੋਨਾਂ ਦੇ ਮਾਲ ਵਿਕਦਾ।
ਕੱਲ
ਅੱਜ ਵੀ ਬਿਲਕੁਲ ਜਾਇਜ਼ ਮੁੱਲ ਕਰਨੇ ਆ।
ਕੱਲ ਵਾਲੇ ਵੇਖ ਗਏ ਜਲਦੀ ਵੀਰੇ?
ਮੈਂ ਨਾ ਭਾਜੀ ਹਾਂਜੀ 6 ਵਜੇ ਵੀਡੀਓ ਪਈ, 7:30 ਵਜੇ ਤੱਕ ਸਾਰੀਆਂ ਵੇਖ ਗਈਆਂ।
ਉਹ ਰੇਟ ਨੋਰਮਲ ਹੀ ਤੁਹਾਡੇ ਬਿਲਕੁਲ ਹੀ, ਤੇ ਤਾਂ ਵਪਾਰੀ ਵੀਰ ਹੀ ਫਿਰ ਲੈ ਜਾਂਦੇ ਆ।
ਹਾਂਜੀ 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 ਭਾਜੀ। ਹਾਂਜੀ।
ਤਾਂ ਕਰੀਏ ਵੀਰੇ ਸ਼ੁਰੂ, ਅੱਜ ਵੀ ਚੰਗੇ ਤੋਹਫੇ ਲੈ ਕੇ ਆਇਆ।
ਕੱਟੀ ਤੋਂ ਕਰੀਏ ਭਾਜੀ ਸ਼ੁਰੂ।
ਹਾਂਜੀ ਵੀਰੇ।
ਆਹ ਵਿਖਾ ਦਿਓ ਵੀਰ ਜੀ ਝੋਲੀ ਦੀ ਮਾੜੀ ਜੀ।
ਕੀ ਬਾਤ ਹੈ, ਥਣ ਬੜਾ ਸਪੈਸ਼ਲ
ਥਾਣ ਵੇਖੋ ਭਾਜੀ ਲੱਗਾ, ਗੁਲਾਬੀ ਥਾਣ ਲੱਗਾ ਜੇ। ਆਹ ਸੀਲ ਵੇਖੋ ਕੱਟੀ ਇੱਧਰ ਵੇਖੋ ਸੀਲ।
ਨੀਲੀ ਰਾਵੀ ਚ, ਕੀ ਬਾਤ ਹੈ ਜੀ। ਨਸਲ ਆ, ਪਿੱਠ ਪੁੱਠ ਬਹੁਤ ਆ ਝੋਟੀ ਦੀ, ਪਿੱਠ ਬਹੁਤ ਆ।
ਪਿੱਠ ਪੂੜਾ ਵਿਖਾਓ ਭਾਜੀ ਝੋਟੀ ਦਾ। ਇਹ ਭਾਜੀ 18 ਮਹੀਨਿਆਂ ਦੀ ਝੋਟੀ ਏ।
18 ਮਹੀਨਿਆਂ ਦੀ
ਹਾਂਜੀ, ਇਹ ਦੰਦੋਂ ਹੋ ਗਈ ਪਿਓਰ ਖੀਰੀ, ਇੱਕ ਵੀ ਦੰਦ ਨਾ ਝੋਟੀ ਨੇ ਤੋੜਿਆ ਹੋਊ।
ਖੀਰੀ। ਠੀਕ ਹੈ ਜੀ।
ਤੇ 22 ਲੀਟਰ ਵਾਲੀ ਮੈਂ ਦੀ ਕੱਟੀ ਏ। ਸਾਡੇ ਪਿੰਡੋਂ ਭਾਜੀ ਆਪਾਂ ਝੋਟੀ ਲਈ ਆ, ਪਿੰਡ ਹੀ ਮੈਂ ਆ।
ਅੱਛਾ, ਇੱਥੇ ਪਿੰਡ ਆ।
ਮੈਂ ਵੀ ਨੀਲੀ ਦੀ 22 ਲੀਟਰ ਦੁੱਧ ਮਹੀਂ ਤੋਂ ਜਿਹੜਾ ਮਰਜ਼ੀ ਆ ਜੇ।
ਠੀਕ ਆ ਜੀ।
ਜਿਹੜਾ ਵੀ ਝੋਟੀ ਲੈਣ ਆਊ ਇਹਦੀ ਮਾਂ ਵਿਖਾ ਲਾਂਗੇ, ਫੇਰ ਝੋਟੀ ਖੜੇ ਸਾਡੇ ਕੋਲ।
ਥਣ ਵੀ ਗੁਲਾਬੀ ਤੇ ਚੰਗਾ ਸਪੈਸ਼ਲ, ਕੀ ਬਾਤ, ਗੁਲਾਬੀ ਗੁਲਾਬੀ ਤੇ ਪਿੱਠ ਪੁੱਠ ਬਹੁਤ ਆ ਵੀਰੇ ਉਹ ਝੋਟੀ ਦੀ।
ਪਿੰਡੋਂ ਝੋਟੀ ਲਈ ਆ ਵੇਖੋ, ਥਣ ਵੇਖੋ ਲੱਗਾ ਭਾਜੀ ਵਿਰਲਾ, ਐ ਸੀਲ ਠੰਡੀ ਭਾਜੀ। ਕੱਦ ਕਾਠ ਵੀ ਭਾਜੀ ਪਿਓ ਪੂਰਾ ਵਾ।
ਓਏ ਇਹਦਾ ਫੇਸ ਕਰੀਏ ਇਹਨੂੰ ਵੀ।
ਵੇਖ ਲਓ ਭਾਜੀ ਮਾਨਕੀ ਅੱਖ ਭਾਜੀ, ਸਾਰੇ ਕਰੈਕਟਰ ਪੂਰੇ ਝੋਟੀ ਦੇ।
ਤਾਂ ਵੇਖੋ ਵੀਰੇ, ਉਹ ਫੇਸ ਕੁਆਲਿਟੀ ਚੈੱਕ ਕਰੋ। ਕੀ ਬਾਤ ਆ, ਮਾਨ ਕੀ ਅੱਖ ਆ ਗਈ ਵੀਰੇ, ਉਹ ਚਿੱਟਾ ਸਿੰਗ ਆ ਗਿਆ ਹਨੇ।
ਖੋਲ ਕੇ ਵਿਖਾਈਏ ਝੋਟੀ ਭਾਜੀ। ਚਿੱਟੇ ਚਿੱਟੇ ਸਿੰਗ ਭਾਜੀ,
ਤਾਂ ਸੋਹਣੀ ਝੋਟੀ ਆ ਗਈ ਵੀਰੇ ਕੋਲੇ, ਖੀਰੀ ਕੱਟੀ ਆ ਵੀਰੇ। ਉਹ ਕਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਨੀਲੀ ਰਾਵੀ ਦੇ ਵਿੱਚ
ਕੱਟੀ ਝੋਟੀ ਭਾਜੀ ਚੰਗੀ ਲੋਕ ਲੱਭਦੇ ਆ।
ਚੰਗੇ ਸੀਮਨ ਦੀ ਆ ਵੀਰੇ। ਉਹ ਕਿੱਲੇ ਦਾ ਸ਼ਿੰਗਾਰ ਆ ਵੀਰੇ, ਕਿੱਲੇ ਬੱਝੀ ਸੋਹਣੀ ਲੱਗਦੀ ਹਨਾ, ਫਿਰ ਪਲੀ ਜੁੜੀ ਫੁੱਲ ਆ ਵੀਰੇ।
ਹਾਂਜੀ, ਮੈਂ ਨਾ ਭਾਜੀ ਚੰਗਾ ਰਵਾ ਤਿਆਰ ਕਰਨ ਵਾਸਤੇ ਝੋਟੀ ਆ।
ਬਿਲਕੁਲ
ਗਾਂ ਜਿਹੜੇ ਵੀਰ ਨੇ ਬੱਚੇ ਬੁੱਚੇ ਚੰਗੇ ਲੈਣੇ ਆ, ਨਸਲ ਸੁਧਾਰ ਕਰਨਾ ਉਹਨਾਂ ਵਾਸਤੇ ਆ।
ਉਹਨਾਂ ਵਾਸਤੇ ਬਿਲਕੁਲ ਬਿਲਕੁਲ। ਕਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਵੀਰਿਓ। ਆ ਗਈ ਆ ਨੀਲੀ ਰਾਵੀ ਖੀਰੀ ਝੋਟੀ ਆ, ਬੜੀ ਸ਼ੌਕੀਨ, ਮਾਨ ਕੀ ਅੱਖ, ਸਿੰਗ ਨਿੱਕਾ ਤੇ ਸਿੰਗ ਵੀ ਚਿੱਟਾ, ਚਿੱਟੇ ਸਿੰਗ ਚ ਆ ਗਈ ਵੀਰੇ।
ਹਾਂਜੀ, ਵੇਖੋ ਭਾਜੀ ਫੇਸ ਕੁਆਲਿਟੀ। ਹਾਂਜੀ ਵੀਰ ਜੀ।
ਤਾਂ ਬਹੁਤ ਹੀ ਕੁਆਲਿਟੀ ਦੀ ਝੋਟੀ ਆ, ਚੈੱਕ ਕਰ ਲਓ।
ਹਾਂਜੀ,
ਵੇਖੋ ਵੀਰੇ, ਚੈੱਕ ਕਰ ਲਿਓ।
ਆਹ ਵੇਖੋ ਭਾਈ ਦੰਦ ਝੋਟੀ ਦੇ, ਪਿਓਰ ਖੀਰੀ।
ਠੀਕ ਹੈ ਜੀ।
ਮੈਂ ਨਾ ਭਾਜੀ ਇੱਕ ਵੀ ਨਹੀਂ ਜੇ ਤੋੜਿਆ।
ਇਹ ਦੰਦ ਭੰਨਣੇ ਆ ਬਿਲਕੁਲ।
ਹਾਂਜੀ,
ਠੀਕ ਆ ਵੀਰੇ, ਬਹੁਤ ਕੁਆਲਿਟੀ ਦੀ ਆ, ਨਸਲ ਆ ਵੀਰੇ।
ਆ ਟਿੱਕਾ ਭਾਜੀ ਮੁੰਡੇ ਸਾਡੇ ਨੇ ਕਾਲਾ ਲਾਇਆ ਜੇ, ਆਂਦਾ ਨਜ਼ਰ ਨਾ ਲੱਗੇ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਆ ਟਿੱਕਾ ਆਪ ਲਾਇਆ। ਤਾਂ ਬਾਕੀ ਵੇਖਿਓ ਵੀਰੇ, ਖੀਰੀ ਕੱਟੀ ਆ ਗਈ ਆ ਐਂ।
ਇਹ ਭਾਜੀ ਆਪਾਂ ਸ਼ੌਂਕ ਨਾਲ ਹੀ ਲਈ ਆ, ਸ਼ੌਂਕ ਨਾਲ ਹੀ ਵੇਚਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਪਰਖ ਵਾਲੇ ਬੰਦੇ ਨੇ ਭਾਈ ਝੋਟੀ ਲੈਣੀ ਆ, ਜਿਹੜੇ ਬੰਦੇ ਨੂੰ ਪਰਖ ਹੈ ਚੀਜ਼ ਦੀ।
ਬਿਲਕੁਲ ਵੀਰੇ, ਬਿਲਕੁਲ। ਐ ਉੱਪਰੋਂ ਵੀ ਸਿੱਧੀ ਸੱਦੀ ਆ, ਸੋਹਣੀ ਸੁਨੱਖੀ ਆ ਵੀਰੇ।
ਕੱਦ ਵੇਲ ਬਹੁਤ ਹੈ ਹੁਣੇ ਭਾਜੀ। ਮੈਂ ਨਾ ਜਿੱਦਣ ਭਾਈ ਝੋਟੀ ਤਿਆਰ ਹੋ ਗਈ ਨਾ, 1.5 ਤੋਂ 1.75 ਲੱਖ ਦੀ ਝੋਟੀ ਬਣ ਗਈ ਆ।
ਹਾਂਜੀ,
ਬਾਰਡਰ ਏਰੀਏ ਦੀ ਕੱਟੀ ਭਾਈ।
ਬਾਰਡਰ ਏਰੀਏ ਦੀ ਆ ਵੇਖੋ।
ਬਿਲਕੁਲ ਚੰਗੇ ਰਵੇ ਚੋਂ ਵੀਰੇ, ਹਨਾ?
ਹਾਂਜੀ ਵੀਰ ਜੀ,
ਤਾਂ ਵੇਖੋ ਵੀਰਿਓ, ਚੰਗੇ ਰਿਕਾਰਡ ਚੋਂ ਆ। ਵੀਰ ਜੀ ਨੇ ਦੱਸਿਆ ਕਿ ਪਿੰਡੋਂ ਲਈ ਹੈ ਝੋਟੀ, ਬਹੁਤ ਸੋਹਣੀ ਆ।
ਹਾਂਜੀ
ਆ ਕਾਲਾ ਕਾਲੇ ਤੇਲ ਦਾ ਲਾਇਆ ਟਿੱਕਾ ਲੱਗਦਾ, ਹਨਾ ਬਈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤਾਂ ਸੋਹਣੀ ਝੋਟੀ ਆ ਵੀਰਿਓ, ਕਿਸੇ ਪਾਸਿਓਂ ਨਹੀਂ ਖੁੰਝੀ। ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਛੱਡ ਕੇ ਨਹੀਂ ਜਾਂਦੇ।
ਇਹ ਭਾਜੀ ਆਪਾਂ ਅੱਜ ਵੀਡੀਓ 'ਚ ਪਾ ਲੈਣੀ ਆ, ਜੇ ਇਹਦੇ ਅੱਜ ਵੇਖੀ ਠੀਕ ਆ, ਨਹੀਂ ਤੇ ਫਿਰ ਤਿਆਰ ਕਰਕੇ ਭਾਜੀ ਵੇਚਾਂਗੇ ਇਹਨੂੰ।
ਹਾਂਜੀ ਹਾਂਜੀ, ਤਿਆਰ ਕਰਕੇ, ਕਿਆ ਬਾਤ ਹੈ।
ਹਾਂਜੀ, ਫਿਰ ਸ਼ੌਂਕ ਨਾਲ ਹੀ ਰੱਖਣੀ ਆ।
ਸ਼ੌਂਕ ਨਾਲ, ਸ਼ੌਂਕ ਨਾਲ।
ਹਾਂਜੀ, ਸਿੰਗ ਚਿੱਟੇ ਸਾਰੇ ਕਰੈਕਟਰ ਆ ਭਾਜੀ, ਸੋਹਣੀ ਝੋਟੀ ਆ।
ਮੁੱਲ ਵੀਰੇ ਇਹਦਾ? ਬਿਲਕੁਲ
ਮੁੱਲ ਭਾਜੀ ਦਾ ਹਿਸਾਬ ਲਾਈਏ, ਚੰਗੀ ਕੱਟੀ ਨੂੰ 3 ਮਹੀਨੇ ਦੁੱਧ ਵੀ ਛੱਡੀਏ ਨਾ, 30-35 ਹਜ਼ਾਰ ਦਾ ਦੁੱਧ ਭਾਜੀ ਪੀ ਜਾਂਦੀ ਆ।
ਬਿਲਕੁਲ
ਬਾਕੀ ਇਹਦੇ ਕਰਮ ਵਾਲੀ ਦਾਣੇ ਤੇ ਪਲੀ ਆ, ਫੀਡ ਖਾਂਦੀ ਤੇ ਫੀਡ ਤੇ ਪਲੀ ਆ, ਦਿਖਣੀ ਦਿਆ ਵੇਖ ਲੋ ਪਿੱਠ ਪੂੜਾ ਕਿਸ ਤਰ੍ਹਾਂ ਜੰਮੀ ਪਈ ਆ ਵੇਖ ਝੋਟੀ।
ਬਿਲਕੁਲ। ਕਿੰਨੇ ਦੀ ਵੀਰੇ ਹੁਣ ਹੋ ਜੂ?
ਹੁਣ ਭਾਜੀ ਇਹਦਾ ਕੋਈ ਮੁੱਲ ਨਹੀਂ ਏ।
ਹਾਂਜੀ,
ਮੁੱਲ ਕਰਦੇ 65,000, 60 ਦੀ ਦੇ ਦਈਏ,
ਠੀਕ ਆ ਵੀਰੇ, ਜਾਇਜ਼।
55 ਦੀ ਜਾਂਦੀ ਆ ਕੁਲਜਿੰਦਰ ਜੀ।
ਤਿੰਨ ਛੱਡ ਦਿਓ, 52 ਦੀ
ਤੇ ਭਾਜੀ ਹਾਂ ਨਾ ਹੀ ਝੋਟੀ ਦਵਾਂ 50,000 ਦੀ, ਇਹਦੇ ਚੋਂ ਛੋੜ ਹੀ ਹੋਣੀ ਆ।
ਛੋੜਿਓ 50 ਜੀ।
ਹਾਂਜੀ ਭਾਜੀ, ਬਾਕੀ ਸ਼ੌਂਕ ਦਾ ਤੁਹਾਨੂੰ ਪਤਾ ਮੁੱਲ ਨਹੀਂ ਆ, ਸ਼ੌਂਕ ਵਾਲੇ ਵੀਰ ਨੇ ਝੋਟੀ ਖੜਨੀ ਹੈ।
ਤਾਂ ਵੇਖੋ ਵੀਰਿਓ, ਬਿਲਕੁਲ ਵੀਰੇ ਬਿਲਕੁਲ, 50,000 ਦੀ ਹੋ ਜੂ ਵੀਰਿਓ। ਤਾਂ ਬਾਕੀ ਵਜਨ ਵੁਜਨ ਬਹੁਤ ਆ, ਸਿੱਧੀ ਸੱਦੀ ਆ। ਕਿਹੜੇ ਵੀਰ ਨੇ ਸ਼ੌਂਕ ਆ ਤਾਂ ਬਾਕੀ ਵੀਰੇ ਘਰ ਰੱਖਣ ਵਾਲੀ ਆ, ਹਨਾ?
ਪਿੱਠ ਵੇਖੋ ਕੱਟੀ ਦੀ, ਆਹ ਵੇਖੋ ਸਲੱਗ, ਆਹ ਵੇਖੋ ਥਣ ਹੁਣੇ ਕਿੱਡਾ ਕਿੱਡਾ ਮੋਟਾ ਕਰਮ ਵਾਲੀ ਦਾ।
ਥਣ ਬੜਾ ਪਿਆਰਾ ਲੱਗਿਆ ਵੀਰੇ।
ਤੇ ਭਲਾ ਕੋ ਵੀਰ ਝੋਟੀ ਲੈ ਤਿਆਰ ਕਰਕੇ ਸਾਨੂੰ ਹੀ ਫੇਰ ਦੇ ਦੇ, ਪੂਰੇ ਰੁਪਈਆਂ ਦੇ ਭਾਜੀ ਝੋਟੀ ਲੈ ਕੇ ਆਵਾਂਗੇ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਹਾਂਜੀ
ਤਾਂ ਵੀਰੇ ਹੁਣ ਵੇਖ, ਨਸਲ ਆ ਜਿਹੜੀ ਇਹ ਤਾਂ ਫਿਰ ਹਨਾ, ਇਹਦਾ ਤਾਂ ਕੋਈ ਮੁੱਲ ਹੀ ਨਹੀਂ ਨਸਲ ਦਾ, ਤਾਂ ਬਹੁਤ ਪਿਆਰੀ ਆ।
ਹਾਂਜੀ ਹਾਂਜੀ ਹਾਂਜੀ। ਨਸਲ ਸੁਧਾਰ ਕਰਨ ਵਾਸਤੇ ਆ ਭਾਜੀ।
ਹਾਂ ਨਾ ਵੀਰੇ, 50 ਦੀ, ਕੀ ਬਾਤ ਹੈ, ਜਾਇਜ਼।
ਹਾਂਜੀ,
ਹਾਂ ਵੀਰੇ, ਦੂਜੇ ਨੰਬਰ ਤੇ
ਆ ਭਾਈ ਵੱਛੀ ਆ ਗਈ ਜਰਸੀ।
ਜਰਸੀ ਆ, ਸੂਈ ਆ ਵੀਰੇ?
ਹਾਂਜੀ, ਨਹੀਂ ਵੀਰ ਜੀ, ਗੱਬਣ ਜੇ, ਸੂਆ ਦੂਜਾ ਵਾ।
ਗੱਬਣ ਜਰਸੀ, ਨਿਗਾ ਨਿਗਾ ਕੰਨ ਆ ਗਿਆ ਹਨਾ।
ਦਿਨ 10-15 ਵੱਛੀ ਖੜਦੀ ਆ, ਪਰ ਬਣੂ ਭਾਜੀ ਬੜੀ।
ਫੁੱਲ ਰਾਜੀ।
ਸਾਂਭ ਛੱਡ ਕੇ ਵੱਛੀ ਦੇ ਦੇਣੀ ਆ।
ਠੀਕ ਹੈ ਜੀ,
ਤੋਰਾ ਤਾਰਾ ਵੇਖ ਲੋ, ਸਿੱਧਾ ਪਲੇਨ ਵੱਛੀ ਭਾਜੀ। ਜਿਹੜੇ ਜਰਸੀ ਗਾਂ ਦਾ ਲੱਕ ਜਿਹਾ ਉੱਚਾ ਹੁੰਦਾ, ਇਹ ਵੇਖੋ ਹੱਡੀ ਜੀ, ਫੇਸ ਕੁਆਲਿਟੀ ਵਿਖਾਓ।
ਬਿਲਕੁਲ।
ਛੋਟੀ ਜੀ ਬੂਥੀ, ਨਿੱਕੇ ਨਿੱਕੇ ਕੰਨ ਆ ਗਏ ਵੱਛੀ ਦੇ।
ਪੰਜਾਬ ਵਾਲੀ ਜਰਸੀ ਆ ਗਈ ਹਨਾ। ਤਾਂ ਵੇਖੋ ਵੀਰਿਓ, ਚੈੱਕ ਕਰ ਲਓ ਕੁਆਲਿਟੀ। ਥਣ ਚੰਗਾ ਲੱਗਿਆ ਹਨਾ।
ਹਾਂਜੀ ਭਾਜੀ, ਹਾਂਜੀ, ਬਰੀਡ ਬੜੀ ਭਾਜੀ ਵੱਛੀ।
ਦਿਨ ਕਿੰਨੇ ਲੈ ਜਾਓ ਵੀਰ?
ਦਿਨ ਭਾਜੀ 10-12 ਲੈ ਜੂਗੀ।
10 12।
ਹਾਂਜੀ,
ਠੀਕ ਹੈ ਜੀ। ਤਾਂ ਵੇਖੋ ਵੀਰੇ, ਸੋਹਣੀ ਵੈੜ, ਫੁੱਲ ਰਾਜੀ, ਦਿਨ ਜ਼ਰੂਰ 10 12 ਖੜਦੀ ਹੈ। ਮੁੱਲ ਵੀਰੇ ਇਹਦਾ?
ਮੁੱਲ ਵੀਰ ਜੀ ਦਾ ਕਰਾਂਗੇ ਫੋਨ ਤੇ, ਹਾਂ ਨਾ ਜਾਇਜ਼ ਬਿਲਕੁਲ ਦਵਾਂਗੇ ਭਾਅ ਨਾਲ ਵੱਛੀ।
ਅੱਛਾ ਜੀ, ਫੋਨ ਲਾ ਲਏ ਹਨਾ।
ਵੀਰ ਭਰਾ ਫੋਨ ਲਾਵੇ, ਮਾਨ ਤਾਨ ਵੀ ਜ਼ਰੂਰ ਕਰਾਂਗੇ ਤੇ ਜਾਇਜ਼ ਭਾਅ ਨਾਲ ਵੱਛੀ ਦਵਾਂਗੇ, ਫੋਨ ਤੇ ਮੁੱਲ ਹੋਊਗਾ।
ਠੀਕ ਹੈ ਜੀ, ਫੋਨ ਤੇ ਜੋ।
ਹਾਂਜੀ,
ਠੀਕ ਹੈ ਜੀ। ਤੀਜੇ ਨੰਬਰ ਤੇ
ਇਹ ਭਾਜੀ ਸੂਈ ਝੋਟੀ ਆ ਗਈ ਆ।
ਸੂਈ ਆ ਗਈ, ਲੇਵਾ ਲੂਵਾ ਬੜਾ ਸੋਹਣਾ ਲੱਗਿਆ।
ਹਾਂਜੀ, ਸੂਈ ਨੂੰ ਦਿਨ 10-12 ਹੋਏ ਜੇ, ਫੀਮੇਲ ਕਾਫ ਮਗਰ ਜੇ ਕੱਟੀ।
ਠੀਕ ਹੈ ਜੀ,
ਚਵਾ ਪਸਮਾ ਇੱਕ ਨੰਬਰ, ਦੁੱਧ 8 7 ਮੰਨ ਕੇ ਜਿਹੜਾ ਵੀ ਮਰਜ਼ੀ ਲਏ।
ਠੀਕ। ਕੱਟੀ ਚੰਗੇ ਸੀਮਨ ਦੀ ਆ ਗਈ ਵੀਰੇ ਇਹਦੀ, ਝੋਟੀ ਵੀ ਸੋਹਣੀ ਆ ਹਨਾ।
ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਹੋਰ ਵੇਖੋ ਵੀਰੇ।
ਮੁੱਲ ਕਰਾਂਗੇ ਜਾਇਜ਼ ਭਾਜੀ ਝੋਟੀ ਦਾ ਬਿਲਕੁਲ।
ਠੀਕ ਹੈ ਜੀ। ਵੇਖੋ ਵੀਰੇ, ਲੇਵਾ ਬੜਾ ਸਾਫ਼ ਲੱਗਿਆ, ਸੋਹਣੀ ਝੋਟੀ ਆ। ਬੱਚਾ ਕਿੱਥੇ ਵੀਰੇ ਬੱਚਾ ਇਹਦਾ?
ਉਹ ਜੇ ਕੱਟੀ ਭਾਜੀ।
ਉਹ ਬੜੀ ਠੀਕ, ਠੀਕ ਹੈ ਜੀ।
ਹਾਂਜੀ,
ਤੋਰੋ ਜੀ। ਵੇਖੋ ਵੀਰੇ, ਮਗਰ ਵੀ ਕੱਟੀ ਆ ਗਈ ਆ, ਲੇਵੇ ਦੀ ਬਹੁਤ ਸਾਫ਼ ਆ, ਸੋਹਣੀ ਝੋਟੀ ਆ ਜੀ। ਲੈ ਆਓ ਜੀ। ਮੁੱਲ ਵੀਰੇ ਇਹਦਾ
ਮੁੱਲ ਵੀਰ ਜੀ 70-75 ਜੋ ਮਰਜ਼ੀ ਝੋਟੀ ਦਾ ਕਰੀਏ, ਇਹ 68,000 ਦੀ ਹਾਣਾ ਦੇ ਦਈਏ ਤੇ ਕਰਨਾ ਮਾਨ।
68 ਦੀ ਜਾਇਜ਼ ਮਿਲੀ, ਜਾਇਜ਼ ਹੀ ਜਾਂਤੀ।
ਹਾਂਜੀ, 2000 ਦਾ ਮਾਨ ਹੋਰ ਕਰੀਏ ਵੀਰਾਂ ਭਰਾਵਾਂ ਨੂੰ, ਕਿਰਾਏ ਭਾੜੇ ਪੈਣੇ ਆ। 66,000 ਦੀ ਝੋਟੀ ਹਾਂ ਨਾ ਬਿਲਕੁਲ ਦਵਾਂਗੇ।
66। ਕਿੱਥੋਂ ਲਿਆਉਂਦੇ ਲੱਭ ਲੱਭ ਇਹੋ ਜਿਹੀਆਂ ਵੀਰੇ ਇੰਨੀਆਂ ਜਾਇਜ਼?
ਇਹਦਾ ਭਾਈ ਘਰਾਂ ਚੋਂ ਮਾਲ ਲਈਦਾ ਵਾ, ਵੇਖੋ ਜਾਇਜ਼ ਭਾਣਾ ਪਿੱਛੋਂ ਲਈਦਾ, ਜਾਇਜ਼ ਭਾਣਾ ਗਾੜੀ ਵੇਚੀਦਾ।
ਨਹੀਂ, ਜਾਇਜ਼ ਆ ਵੀਰੇ, ਜਾਇਜ਼ ਆ। ਕੋਈ 80 85 ਮੁੱਲ ਨਹੀਂ ਝੋਟੀ ਦਾ ਕੀਤਾ ਵੀਰ ਨੇ।
ਹਾਂਜੀ ਹਾਂਜੀ, 66,000 ਦੀ ਭਾਜੀ ਹਾਂ ਨਾ ਹੀ ਬਿਲਕੁਲ।
66,000 ਦੀ। ਠੀਕ ਆ ਵੀਰੇ, ਜਾਇਜ਼ ਆ ਜੀ।
ਹਾਂਜੀ,
ਵੀਰੇ ਫੋਨ ਜ਼ਰੂਰ ਲਾ ਲਿਓ, ਛੋੜ ਛੱਪਾ ਹੋ ਜੂ। ਹਾਂ ਵੀਰੇ, ਤੀਜੇ ਨੰਬਰ ਤੇ ਆ ਗਈ,
ਦੂਜਾ ਸੂਆ ਭਾਈ ਝੋਟੀ ਦਾ, ਦਿਨ 15 ਲੈ ਜੇ 20 ਲੈ ਜੇ, ਦਵਾਂਗੇ ਸਾਂਭ ਛੱਡ ਕੇ, ਤੋਕੜਾ ਮਈਆਂ ਦੇ ਭਾਅ ਝੋਟੀ ਦਾ ਜੀ।
ਗੱਬਣ ਆ ਗਈ। ਕਿੰਨਾ ਟਾਈਮ ਲੱਜੂ ਵੀਰੇ?
ਜੇ ਟਾਈਮ ਭਾਈ 15 ਤੋਂ 20 ਵੱਧ ਤੋਂ ਵੱਧ ਖੜੂਗੀ।
15 ਤੋਂ 20 ਤੇ। ਵੇਖੋ ਵੀਰੇ, ਫੁੱਲ ਰਾਜੀ ਆ, ਸਿੰਗਲ ਹੱਡੀ ਦੀ ਆ, ਬਹੁਤ ਚੰਗੀ ਝੋਟੀ ਆ। ਦਿਨ 15 ਜ਼ਰੂਰ ਲੈ ਜੂਗੀ, ਪਰ ਚਗਾਠਾ ਚਗੂਠਾ ਚੰਗਾ ਚੌੜਾ ਲੱਗਿਆ, ਫਿਰ ਦੁੱਧ ਵਿੱਚ ਚੰਗਾ ਚਵਾ ਜੂ ਹਨਾ।
ਵੇਖੋ ਸਿੰਗੀ ਭਾਜੀ ਫੇਸ ਕੁਆਰ।
ਸਿੰਘ ਸੁੰਗ ਬਹੁਤ ਚੰਗਾ ਲੱਗਿਆ ਝੋਟੀ ਨੂੰ, ਤਾਂ ਰਾਜੀ ਵੀ ਫੁੱਲ ਆ।
ਹਾਂਜੀ,
ਇਹਦਾ ਮੁੱਲ ਵੀਰੇ
ਮੁੱਲ ਵੀਰ ਜੀ ਇੱਕੋ ਮਿੰਟ ਬੰਨ ਕੇ ਦੱਸਦੇ ਆ, ਬਿਲਕੁਲ ਜਾਇਜ਼ ਮੈਂ ਨਾ।
ਜੈ ਜੀ। ਠੀਕ ਹੈ ਜੀ,
ਵੇਖੋ ਪਿੱਠ ਭਾਜੀ ਮੈਂ ਲੇਵਾ ਵੇਖ ਲਓ, ਆਹ ਵੇਖੋ।
ਬਿਲਕੁਲ।
ਮੁੱਲ ਵੀਰ ਜੀ ਤਿਆਰ ਹੋਇਆ ਝੋਟੀ ਦੇ, ਤਿਆਰ ਕਰਕੇ 10-15 ਦਿਨ ਸਾਂਭ ਕੇ ਵੇਚੀਏ ਨਾ, 80 ਦੀ ਵੇਚ ਲਈਏ, 85 ਦੀ ਵਿਕਣ ਦਾ ਹੱਕ ਆ।
ਹਾਂਜੀ ਹਾਂਜੀ,
ਹੁਣ ਮੁੱਲ ਇਹਦਾ ਕੋਈ ਨਹੀਂ ਕਰਨਾ, ਨਾ 60 ਤੇ ਨਾ 70, 58,000 ਦੀ ਝੋਟੀ ਦੇਣੀ।
ਦੋ ਛੱਡ ਦਿਓ।
56 ਪੂਰੇ ਦੀ ਭਾਜੀ ਦੇ ਦਾਂਗੇ। ਹਾਂ ਨਾ ਜੇ ਤੁਸੀਂ।
ਤਾਂ ਵੇਖੋ ਵੀਰੇ, ਰੇਟ ਵੀਰ ਦਾ ਚੈੱਕ ਕਰ ਲਿਆ, 56,000 ਦੀ ਨੋਰਮਲ ਜਾਇਜ਼ ਰੇਟ ਆ, ਵਜਨ ਵਜਨ ਬਹੁਤ ਆ।
ਹਾਂਜੀ,
ਕਿਹੜਾ ਵੀਰ ਸਾਂਭਲੂ ਵੀਰੇ, ਚੰਗੀ ਕੀਮਤ ਦੀ ਵੇਚਣ ਵਾਲਾ ਵੀਰ ਵੀ ਵੇਚ ਸਕਦਾ ਵੀਰੇ। ਉਹ
ਗਾੜੀ ਵੀਰ ਜੀ ਲੋਹੀ ਝੋਟੀ ਆ ਗਈ ਆ, ਦੂਜਾ ਸੂਆ, ਪੂਰੇ ਕੱਦ ਵਜਨ ਵਾਲੀ ਵੱਡੀ ਝੋਟੀ,
ਲੋਹੀ ਚ ਆ ਗਈ, ਲੋਹੀ ਝੋਟੀ, ਮਾਨਕੀ ਅੱਖ ਚੈੱਕ ਕਰੋ ਵੀਰੇ, ਕੁਆਲਿਟੀ ਨਸਲ ਲੋਹੀ ਚ ਪਿਓਰ, ਵੱਡੀ, ਵਜਨ ਬਹੁਤ ਆ, ਐ ਮੰਜਾ ਮੁੰਜਾ ਡਹਿੰਦਾ ਉੱਪਰ ਪੂਰਾ ਵੀਰੇ ਹਨਾ।
ਵੱਡੀ ਝੋਟੀ Kuljinder ਜੀ, ਬਹੁਤ ਭਾਰੀ ਝੋਟੀ। ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਵੱਡੀ ਆ, ਕੱਦ ਕਾਠ ਵਾਲੀ ਆ, ਪਲੀ ਜੁੜੀ ਆ।
ਪਿੱਠ ਪੁੜੇ ਤੋਂ ਵੀ ਸਾਫ਼ ਆ।
ਕਈਆਂ ਵੀਰਾਂ ਦੀ ਭਾਈ ਡਿਮਾਂਡ ਹੁੰਦੀ ਲੋਹੀ ਝੋਟੀ ਦੀ।
ਇਹ ਕਿੰਨਾ ਟਾਈਮ ਖੜਦੀ ਹੈ?
ਟਾਈਮ ਭਾਈ ਦਿਨ 10 15 ਹੀ ਅਜੇ ਲੈ।
ਦਿਨ 15 ਲੈ ਜੂ ਹਨਾ।
ਹਾਂਜੀ।
ਤਾਂ ਵੇਖੋ ਵੀਰੇ, ਕਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ, ਲੋਹੀ ਚ ਆ, ਵੱਡੀ ਆ, ਕੱਦ ਕਾਠ ਵਾਲੀ,
ਬਾਕੀ ਭਾਜੀ ਬਣੂ ਬੁਣੂ ਬੜੀ ਝੋਟੀ ਹੈ ਜੀ, ਪਿੱਠ ਪੂਰੇ ਦੀ ਸਾਫ ਹੈ, ਕੱਦ ਵਜਨ ਦੀ ਸਾਫ ਹੈ, ਲੇਵਾ ਵੇਖੋ ਚੰਗਾ ਤਿਆਰ ਕਰੂਗੀ ਕਰਮ ਵਾਲੀ ਜਿੱਦਣ ਤਿਆਰ ਹੋਈ।
ਪਲੀ ਜੁੜੀ ਬਹੁਤ, ਰਾਜੀ ਫੁੱਲ ਆ।
ਹਾਂਜੀ,
ਕਿਆ ਬਾਤ ਆ ਜੀ। ਕਿੰਨੇ ਦੀ ਵੀਰੇ?
ਤਿਆਰ ਕਰਕੇ ਤੇ ਝੋਟੀ ਭਾਜੀ ਭਲਾ ਲੱਖੋਂ ਬਾਹਰ ਹੀ ਵਿਕ ਜੇ, ਆਪਾਂ ਹੁਣ ਅੰਦਰ ਦੇ ਦੇਣੀ ਆ।
ਹਾਂ ਵੀਰੇ,
ਮੁੱਲ 95 90 ਦੀ ਦੇ ਦਈਏ।
90 ਦੀ ਕਰ ਦਿਓ ਮਾਨ ਤਾਂ ਛੋਟ ਛੱਪਾ।
ਹਾਂਜੀ, ਦੋ ਹੀ ਛੱਡੀਏ 88 ਦੀ।
ਦੋ ਛੱਡ ਦਿਓ, 86 ਦੀ। ਹਾਂ,
ਹਾਂ ਨਾ 85,000 ਦੀ ਭਾਈ ਝੋਟੀ।
85,000 ਦੀ।
ਹਾਂਜੀ, ਕੱਦ ਦਾ ਹਿਸਾਬ ਲਾ ਲੇ ਮੇਰਾ ਵੀਰ ਕੋਈ, ਪੂਰੀ ਵੱਡੀ ਝੋਟੀ ਹੈ ਜੇ ਮਰਜ਼ੀ।
ਕਿਆ ਬਾਤ ਆ, ਪੂਰੀ ਵੱਡੀ ਆ, ਪਲੀ ਜੁੜੀ ਆ ਵੀਰੇ।
ਹਾਂਜੀ ਹਾਂਜੀ, ਵੀਰ ਮੌਕੇ ਤੇ ਆਣ ਕੇ ਵੇਖੇ ਕੋਈ ਫਿਰ ਪਸੰਦ ਆਊ ਚੀਜ਼।
ਹਾਂ ਨਾ 85 ਦੀ। ਤਾਂ ਵੇਖੋ ਵੀਰੇ, ਛੱਡ ਕੇ ਨਹੀਂ ਜਾਂਦਾ ਹਨਾ ਵੀਰੇ।
ਹਾਂਜੀ ਭਾਜੀ, ਭਾਰੇ ਪੱਲੇ ਦੀ ਝੋਟੀ।
ਇੱਕ ਤੋਰਾ ਵਿਖਾ ਦਈਏ। ਤਾਂ ਵੇਖੋ ਵੀਰੇ, 85,000 ਦੀ ਹੋ ਜੂ, ਰੇਟ ਵੀਰ ਦਾ ਬਿਲਕੁਲ ਜਾਇਜ਼ ਆ।
ਹਾਂਜੀ ਭਾਜੀ,
ਵੱਡੀ ਆ, ਕੱਦ ਕਾਠ ਵਾਲੀ, ਪਲੀ ਜੁੜੀ ਆ ਵੀਰਿਓ। ਤਾਂ ਲੋਹੀ ਚ ਆ, ਲੰਮਾ ਟਾਈਮ ਇਹੋ ਜਿਹੇ ਪਸ਼ੂ ਦੁੱਧ ਦਿੰਦਾ ਹਨਾ ਜੀ।
ਹਾਂਜੀ ਹਾਂਜੀ ਭਾਜੀ,
ਤਾਂ ਹੈ ਵੀ ਪਤਲੇ ਚੰਮ ਚ ਆ ਵੀਰਿਓ, ਤਾਂ ਥਣ ਵੀ ਬੜਾ ਪਿਆਰਾ ਲੱਗਿਆ। ਠੀਕ ਆ ਜੀ, ਬਹੁਤ ਚੰਗੀ ਆ। ਹਾਂ ਨਾ 85 ਦੀ।
ਹਾਂਜੀ ਭਾਜੀ।
ਠੀਕ ਆ ਜੀ, ਇਹ ਹਾਂ ਨਾ 85 ਦੀ ਹੋ ਗਈ ਵੀਰੇ। ਆ ਹੋ ਗਈ 55 56 55 ਦੀ, ਜਾਇਜ਼ ਹੀ ਰੇਟ ਆ ਵੀਰਿਓ, ਚੈੱਕ ਕਰ ਲਓ।
ਇਹ ਭਾਈ 56 ਜੀ, 66,000 ਦੀ ਝੋਟੀ ਭਾਜੀ।
66 ਦੀ, ਤਾਜੀ ਸੂਈ।
ਹਾਂ ਨਾ ਬਿਲਕੁਲ। ਹਾਂਜੀ,
ਕਿਆ ਬਾਤ ਆ ਜੀ। ਖੀਰੀ ਕੱਟੀ ਆ ਗਈ ਵੀਰਿਓ, ਕਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ।
ਵਾਹ ਨਗੀਨਾ ਭਾਈ।
ਬਹੁਤ ਚੰਗੇ ਨਗ ਚੋਂ ਵੀਰਿਓ, ਤੇ ਚੰਗੇ ਸੀਮਨ ਚੋਂ ਆ ਗਿਆ ਬੱਚਾ ਇਹ, ਖੀਰੀ ਕੱਟੀ।
ਹਾਂਜੀ ਭਾਜੀ,
ਤਾਂ ਹਾਂ ਨਾ 50 ਦੀ।
ਹਾਂਜੀ ਭਾਜੀ,
ਤਾਂ ਜਰਸੀ ਦਾ ਮੁੱਲ ਵੀਰੇ ਫੋਨ ਤੇ ਹੋ ਜੂ, ਰੇਟ ਤੁਸੀਂ ਵੇਖ ਲਿਆ, ਨੋਰਮਲ ਰੇਟ ਆ ਵੀਰ ਦੇ।
ਬਿਲਕੁਲ ਜਾਇਜ਼। ਇਹੋ ਬੇਨਤੀ ਆਪਣੀ ਹਰ ਵੀਡੀਓ ਕੁਲਜਿੰਦਰ ਜੀ ਹੁੰਦੀ ਆ, ਗੱਬਣਾ ਪਾਸ ਕਰੋ, ਸੂਈਆਂ ਚਾਰ ਟਾਈਮ ਚ ਉਹ ਸਾਡੇ ਕੋਲ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਭਾਜੀ,
ਤਾਂ ਵੀਰੇ ਉਹ ਤੁਹਾਡਾ ਆਪਦਾ ਖੁਦ ਦਾ ਫਰਜ਼ ਬਣਦਾ ਜੀ।
ਹਾਂਜੀ ਵੀਰ ਜੀ।
ਤਾਂ ਬਾਕੀ ਵੀਰੋ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ, ਸ਼ੇਅਰ ਕਰੋ, ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਵੀਰੇ ਲਿਆ ਕੇ ਵਿਖਾਲੀ ਜਾਵੇ। ਬਾਕੀ ਰੇਟ ਵੀਰ ਦਾ ਜਾਇਜ਼ ਹੁੰਦਾ, ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ, ਛੋਟ ਛੱਪਾ ਹੋ ਜੂ। ਚੰਗੀਆਂ ਝੋਟੀਆਂ ਵੀਰੋ, ਪਲੀਆਂ ਜੁੜੀਆਂ ਨੇ, ਕੱਦ ਕਾਠ ਵਾਲੀਆਂ ਨੇ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਬੋਲਿਓ,
ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਹੈ ਭਾਜੀ।
ਫੋਨ ਨੰਬਰ ਵੀਰੇ।
8264142131 ਭਾਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।